ਲਓ ਵੀ ਮਿੱਤਰੋ, ਆਪਾਂ ਮਗਰਾਟਾਂ ਦਾ ਖਜ਼ਾਨਾ ਲੱਭ ਲਿਆ। ਐਵੇਂ ਪਟਿਆਲੇ ਵਗੈਰਾ ਤੁਰੇ ਫਿਰਦੇ ਆ। ਕਿਸਾਨ ਵੀਰਾਂ ਲਈ ਬਹੁਤ ਵਧੀਆ ਆਫਰ ਹੈ ਇੱਥੇ। ਗਿਆਨੀ ਮਗਰਾੜ ਵਾਲਿਆਂ ਦੀ ਦੁਕਾਨ ਹੈ, ਡੀ ਲਕਸ ਮਗਰਾੜ ਰਿਪੇਅਰ ਮਲੋਟ। ਤੇ ਬਾਕੀ ਬਾਈਆਂ ਨਾਲ ਕਰਦੇ ਹਾਂ ਅੰਦਰ ਜਾ ਕੇ ਗੱਲਬਾਤ, ਕੀ ਗੱਲਬਾਤ ਹੈ ਬਾਕੀ ਪੁੱਛਦੇ ਹਾਂ ਬਾਈਆਂ ਤੋਂ। ਹੋਰ ਬਾਈ ਜੀ ਕਿਵੇਂ ਹੋ?
ਠੀਕ ਹੈ ਬਾਈ।
ਹੋਰ ਠੀਕ ਠਾਕ ਹੋ ਬਾਈ?
ਹਾਂਜੀ ਵਧੀਆ ਵਧੀਆ ਵੀਰੇ।
ਇਹ ਆਪਣੇ ਬਾਈ ਮਗਰਾੜਾਂ ਬਾਰੇ ਸਾਨੂੰ ਦਿਓ ਜਾਣਕਾਰੀ, ਕਿਉਂਕਿ ਆਪਣੇ ਭਰਾ ਜਿਵੇਂ ਪਟਿਆਲਾ ਵਗੈਰਾ ਤੁਰੇ ਫਿਰਦੇ ਆ ਹੋਰ ਦੂਰ ਦੂਰ, ਤੇ ਆਪਾਂ ਵੀ ਇੱਥੇ ਮਗਰਿਆੜ ਲੈਣ ਆਏ ਸੀ, ਆਪਣੀ ਤਸੱਲੀ ਹੋ ਗਈ ਭਰਾਵਾ।
ਹਾਂਜੀ ਵੀਰੇ। ਹਾਂਜੀ।
ਇੱਥੇ ਬਹੁਤ ਵਧੀਆ ਬਣਦੇ ਆ, ਬਹੁਤ ਵਧੀਆ ਗੱਲਬਾਤ ਹੈ।
ਹਾਂਜੀ, ਆਏ ਦਿਖਾ।
ਤੇ ਬਾਕੀ ਦਿਖਾਓ ਬਈ ਸਾਰੇ ਕਿ ਪਤਾ ਲੱਗ ਸਕੇ ਕਿਸਾਨਾਂ ਨੂੰ।
ਆਹ ਬਣੀਆਂ ਵੀਰੇ ਸਪੋਰਟ ਦੇ।
ਇਹ ਸਕਾਊਟ ਦੇ ਬਣਦੇ ਬਈ?
ਹਾਂਜੀ, ਤਿੰਨ ਪੈਂਤੀ ਸਪੋਰਟ ਦੇ ਜੀ ਵੀਰੇ।
ਆਹ ਸਕਾਊਟ ਦੇ ਬਣਾ ਰਹੇ ਆ। ਤੇ ਚਾਦਰ ਬਈ?
ਚਾਦਰ ਹੁੰਦੀ ਵੀਰੇ ਚੌਦਾਂ ਕੇ।
ਚਾਦਰ ਸੋਲਾਂ ਗੇਜ?
ਨਹੀਂ, ਚੌਦਾਂ ਚੌਦਾਂ ਗੇਜ।
ਚੌਦਾਂ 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 ਕੇ।
ਅੱਛਾ, ਚੌਦਾਂ ਗੇਜ ਚਾਦਰ ਲਾਉਂਦੇ ਆ ਭਰਾਵੋ। ਆਹ ਦੇਖੋ,
ਆ ਬਾਕੀ ਆਪਣੀ ਨਾ ਟਾਟਾ
ਟਾਟਾ ਦੀ ਚਾਦਰ ਹੋਊ।
ਟਾਟਾ ਦੀ ਚਾਦਰ ਹੋਊਗੀ।
ਬਾਕੀ ਬੰਦ ਪੈਪ ਹੋ ਗਈ ਸਾਰੀ ਆ ਵੀ ਬੰਦ ਮਿੱਟੀ ਕਰਾਣੇ ਪੈਂਦਾ ਸਾਰੇ ਪਾਸੇ।
ਅੱਛਾ, ਬੰਦ ਪਾਈਪ।
ਸਾਰੇ ਪਾਸੇ ਬੰਦ ਹੁੰਦਾ ਜੀ ਇਹ।
ਠੀਕ ਹੈ ਬਈ, ਠੀਕ ਹੈ, ਠੀਕ ਹੈ ਬਈ, ਠੀਕ ਹੈ ਬਈ।
ਸਾਨੂੰ ਸਾਨੂੰ ਦਾ ਕੰਮ ਹੈ ਨਹੀਂ, ਇਹ ਹਲਣ ਕੰਮ ਦੀ ਗਾਰੰਟੀ ਪੂਰੀ।
ਅੱਗੇ ਦਿਖਾਉਂਗੇ ਬਈ ਆਪਣੇ ਜਿੰਨਾ ਕੋਈ ਬਣਿਆ ਪਿਆ ਮਾਲ?
ਬਾਕੀ ਆਏ
ਆਹ ਬਾਈ ਸਾਈ ਤੇ ਬਣਾਉਂਦੇ ਆ ਭਰਾ, ਦੇਖ ਲਓ। ਇਹ
ਜੋਤੀ ਦੀ ਜੋਤੀ ਦੀ ਪੈਪ ਹੋ ਗਈ, ਜਿਸ ਦੀ ਚਾਦਰ ਦੀ ਪੂਰੇ
ਜੋਤੀ ਦੀ ਪਾਈਪ ਆ, ਜਿਸ ਦੀ ਚਾਦਰ ਹੈਗੀ।
ਪੂਰੇ ਹੈਵੀ ਕੰਮ
ਜੇ ਕਿਸੇ ਭਰਾ ਨੇ ਬਣਵਾਉਣੇ ਹੋਣ ਤਾਂ ਇਹਨਾਂ ਨਾਲ ਸੰਪਰਕ ਵੀ ਕਰ ਸਕਦੇ ਹੋ। ਬਾਕੀ ਤੁਹਾਨੂੰ ਅੱਗੇ ਅੱਗੇ ਦਿਖਾਉਣੇ, ਬਹੁਤ ਸਟਾਕ ਪਿਆ ਭਰਾਵਾਂ ਕੋਲੇ।
ਟਾਟਾ।
ਆਹ ਲਓ ਬਈ, ਤੁਹਾਨੂੰ ਉਨਾਹਠ ਗਿਆਰਾਂ ਦੇ ਦਿਖਾਉਣੇ ਆ, ਉਨਾਹਠ ਗਿਆਰਾਂ ਦੇ ਬਣੇ ਹੋਏ ਨੇ।
ਆਹ ਟਾਟਾ ਦੀ ਚਾਦਰ ਹੈ ਜੀ।
ਆਹ ਟਾਟਾ ਦੀ ਚਾਦਰ ਆ, ਮਾਰਕਾ ਦੇਖ ਲਓ। ਤੇ ਇਹ ਤੇ ਬਾਈ ਕਿੰਨਾ ਗੇਜ ਇਸਤੇਮਾਲ ਕਰਦੇ ਉਹਦੇ ਵੀ?
ਆਹ ਦੇਖ ਲਓ, ਆਹ ਬੰਦ ਹੁੰਦਾ ਸਾਰਾ। ਇਹ ਚੌਦਾਂ ਕੇ ਜੀ।
ਚੌਦਾਂ, ਜੇ ਬਾਰਾਂ ਲਵਾਉਣੀ ਹੋਵੇ?
ਉਹ ਇਦੋਂ ਆ ਅਗਲੇ ਦੀ ਮਰਜ਼ੀ ਜੀ, ਉਹ ਉਹ ਰੇਟ ਵੱਧ ਜਾਊਗਾ।
ਉਹ ਜੇ ਬਾਰਾਂ ਬਣੇ ਹੋਇਆ ਰੇਟ ਵਧ ਜਾਊਗਾ। ਹਾਂ ਬਾਈ, ਜੇ ਕਹਿੰਦੇ ਬਾਰਾਂ ਦੀ ਲਵਾਉਣੀ ਆ, ਉਹ ਜਿਹਾ ਰੇਟ ਵੀ ਵਧ ਜਾਂਦਾ ਹੈਗਾ।
ਉਹ ਸਾਈਜ਼ ਬਣਾਉਂਦੇ ਆਪਾਂ ਬਾਰਾਂ ਜੀ।
ਤੇ ਸਾਈ ਤੇ ਬਣਾਉਂਦੇ ਆ ਬਾਈ ਬਾਰਾਂ ਦੀ, ਜੇ ਕਿਸੇ ਨੇ ਬਣਵਾਉਣੀ ਹੋਵੇ। ਬਾਕੀ ਤੁਹਾਨੂੰ ਬਾਈ ਤਾਹਾਂ ਖਜ਼ਾਨਾ ਦਿਖਾਉਣਾ, ਇਹਨਾਂ ਕੋਲੇ ਬਹੁਤ ਮਗਰਿਆਟ ਪਏ ਨੇ। ਤੇ ਆਹ ਲਓ ਭਰਾਵੋ, ਛੋਟੇ ਟਰੈਕਟਰਾਂ ਵਾਲੇ ਜਿਵੇਂ ਆਇਸ਼ਰ ਦੇ ਹੋ ਗਏ, ਇਹ ਮਗਰਿਆਟ ਵੀ ਭਰਾਵਾਂ ਤੋਂ ਮਿਲ ਜਾਂਦੇ ਨੇ।
ਆਹ ਦੋ ਸੌ ਚਾਲੀ ਆਸ਼ਾ ਸੀ ਹੈ, ਇਹ ਵੀ ਸਾਰਾ
ਦੋ ਸੌ ਇਕਤਾਲੀ ਆਸ਼ੇ ਦੇ ਆ ਭਰਾਵੋ, ਜੇ ਕਿਸੇ ਨੇ ਲੈਣੇ ਹੋਣ।
ਇਹ ਵੀ ਸਾਰਾ ਬੰਦ ਹੈ ਵੀਰੇ।
ਹਾਂ, ਭਰਾਵਾਂ ਨਾਲ ਆਪਾਂ ਸੰਪਰਕ ਨੰਬਰ ਵੀ ਪਾਵਾਂਗੇ ਨਾ, ਸੰਪਰਕ ਨੰਬਰ ਕਰ ਸਕਦੇ ਹੋ। ਕਿਉਂ ਆਪਾਂ ਪਟਿਆਲੇ ਵਗੈਰਾ ਜਾਂਦੇ ਆਂਗੇ ਭਰਾਵੋ, ਨਾਲੇ ਤਾਂ ਰੇਟ ਜ਼ਿਆਦਾ ਲਾਉਂਦੇ ਆ, ਨਾਲੇ ਮਗਰਿਆਟ ਉਹ ਗੱਲ ਹੁੰਦੀ ਨਹੀਂ, ਸੋਲਾਂ ਗੇਜ ਦੀ ਚਾਦਰ ਵਾਲੇ ਮਿਲਦੇ ਆ। ਇੱਥੇ ਤੁਹਾਨੂੰ ਬਾਰਾਂ ਚੌਦਾਂ ਤੋਂ ਲੈ ਕੇ ਜਿੰਨਾ ਤੁਸੀਂ ਰੇਟ ਵੱਧ ਕਰੋਗੇ, ਉਹੋ ਜਿਹੇ ਹਿਸਾਬ ਨਾਲ ਤੁਹਾਨੂੰ ਵਧੀਆ ਮਗਰਿਆਟ ਮਿਲਣਗੇ। ਜੇ
ਨਾਲੇ ਸਭ ਤੋਂ ਵੱਡੀ ਗੱਲ ਜੀ, ਗੱਲ ਵਾਲਾ ਕੰਮ ਹੈ ਨਹੀਂ ਜੀ, ਪੈਪ ਸਾਰੀ ਬੰਦ
ਹਾਂ, ਆਹ ਬੰਦ ਪਾਈਪ ਹੈ ਭਰਾਵੋ, ਆਹ ਦੇਖ ਲਓ, ਪਾਈਪ ਬੰਦ ਕਰਕੇ ਦਿੰਦੇ ਤੁਹਾਨੂੰ, ਐ ਨਹੀਂ ਵੀ ਗਾਰਾ ਪੈ ਕੇ ਗਲ ਜਾਣ। ਆਹ ਦੇਖ ਲਓ, ਬਹੁਤ ਸਫਾਈ ਹੈਗੀ।
ਸਾਰੇ ਪਾਪਾ।
ਤੇ ਉਹ ਬ- ਦੂਜੇ ਕਿਹੜੇ ਪਏ ਆ ਬਾਈ ਇੱਧਰ?
ਉਹ ਵੀਰੇ ਉਹ ਆ ਕੇ ਇਹ ਹੈਗਾ ਚਾਰ ਸੌ ਪਚਾਸੀ ਦੇ ਜੀ।
ਇਹ ਆ ਵਾਲੇ ਵੀਰ ਜੀ, ਚਾਰ ਸੌ ਪਚਾਸੀ ਆ।
ਅੱਛਾ, ਇਹ ਵੀ ਆਸ਼ੇ ਦੇ ਆ ਗਏ। ਆਹ ਸੋਨਾਲੀਕਾ ਦੇ ਪਏ ਆ।
ਆ ਸੋਨਾਲੀਕਾ ਦੇ।
ਆਹ ਸੋਨਾ ਲੈ ਕੇ ਜੀ।
ਹਾਂ, ਆਹ ਭਰਾਵੋ ਸੋਨਾਲੀਕਾ ਦੇ ਪਏ ਆ, ਜੇ ਕਿਸੇ ਭਰਾ ਨੇ ਸੋਨਾਲੀਕਾ ਦੇ ਲਵਾਉਣੇ ਹੋਣ।
ਇਹ ਬਾਰਾਂ ਗੇਜ ਹੈ ਜੀ।
ਇਹ ਬਾਰਾਂ ਗੇਜ ਚ?
ਹਾਂਜੀ, ਨੱਬੇ ਕਿਲੋ ਵਜਨ ਹੋਊਗਾ ਇਹਨਾਂ ਦਾ।
ਇਹ ਬਾਰਾਂ ਗੇਜ ਚ ਆ ਭਰਾਵੋ। ਤੇ ਇਹਨਾਂ ਦਾ ਰੇਟ ਵਗੈਰਾ ਬਾਈ?
ਇਹ ਰੇਟ ਪਊਗਾ ਜੀ ਇਹਨਾਂ ਦਾ ਤੇਰਾਂ ਹਜ਼ਾਰ ਰੁਪਏ ਜੀ।
ਤੇਰਾਂ ਹਜ਼ਾਰ ਰੁਪਇਆ।
ਹਾਂਜੀ, ਵਜਨ ਨੱਬੇ ਕਿਲੋ ਹੋਊਗਾ ਇਹਨਾਂ ਦਾ।
ਫੇਰ ਅੱਛਾ, ਨੱਬੇ ਕਿਲੋ ਹੋਊਗਾ।
ਨੱਬੇ ਕਿਲੋ ਵਜਨ ਹੈ, ਬਾਰਾਂ ਕੇ ਚਾਦਰ ਤੇ ਜੀ।
ਠੀਕ ਹੈ ਬਾਈ, ਠੀਕ ਹੈ।
ਹਾਂਜੀ,
ਆਹ ਲੋ ਵੀ, ਆਹ ਉਨਾਹਠ ਗਿਆਰਾਂ ਦੇ ਪਏ ਨੇ, ਭਰਾਵਾਂ ਤੋਂ ਰੇਟ ਬਾਰੇ ਲੈਣੇ ਆ ਜਾਣਕਾਰੀ। ਇਹਦਾ ਬਾਈ ਕੀ ਰੇਟ ਆ ਬਾਰਾਂ ਗੇਜ ਚ?
ਇਹ ਚੌਦਾਂ ਕੇ ਵੀਰੇ, ਚੌਦਾਂ ਕੇ।
ਆ ਚੌਦਾਂ ਗੇਜ ਚ ਕੀ ਰੇਟ ਹੈ?
ਤੇ ਚੌਦਾਂ ਕੇ ਦੇ ਵੀਰੇ ਆਏਗਾ ਮਿਲਣਗੇ ਆਪਾਂ ਨੂੰ ਬਾਰਾਂ ਹਜ਼ਾਰ ਦੇ ਜੀ, ਜਾਇਜ਼ ਰੇਟ ਸੌ ਬਾਰਾਂ
ਅੱਛਾ, ਤੇ ਆਪਣਾ ਚੌਦਾਂ ਬਾਰਾਂ ਚ?
ਬਾਰਾਂ ਚ ਬਾਰਾਂ ਚ ਮਿਲਣਗੇ ਸਾਢੇ ਚੌਦਾਂ ਹਜ਼ਾਰ ਦੇ।
ਬਾਰਾਂ ਚ ਬਾਈ ਸਾਢੇ ਚੌਦਾਂ ਹਜ਼ਾਰ ਦਾ, ਕਿਤੋਂ ਨਹੀਂ ਮਿਲਦੇ, ਕਿਤੇ ਮਰਜ਼ੀ ਟਰਾਈ ਮਾਰ ਲਿਓ। ਬਹੁਤ ਵਧੀਆ ਮਗਰਿਆਟ ਬਣੇ ਹੋਏ ਨੇ, ਬਹੁਤ ਸਖਤ ਹੈ।
ਰੇਟ ਦੀ ਗਾਰੰਟੀ ਹੋਊ ਬਾਈ।
ਅਸੀਂ ਤਾਂ ਤਸੱਲੀ ਕਰ ਲਈ ਭਰਾਵੋ। ਜੇ ਕਿਸੇ ਕਿਸਾਨ ਵੀਰ ਨੇ ਲੈਣੇ ਹੋਣ ਤਾਂ ਇਹ ਸੋਨਾਲੀਕਾ ਦੇ ਆ ਗਿਆ, ਦੇਖ ਲਓ।
ਇਹ ਚੌਦਾਂ ਕੇ ਸੋਨਾਲੀਕਾ ਆ ਗਈ।
ਇਹ ਵੀ ਬਹੁਤ ਵਧੀਆ ਮਗਰਿਆਟ ਨੇ, ਬਹੁਤ ਚੰਗੇ ਬਣੇ ਹੋਏ ਨੇ। ਆਹ ਦੇਖ ਲਓ, ਪਤਾ ਲੱਗਦਾ ਪੂਰੀ ਸਖਤ ਚਾਦਰ ਹੈ।
ਹਾਂਜੀ ਹਾਂਜੀ।
ਤੇ ਭਰਾ ਜੀ, ਆਪਣਾ ਫੋਨ ਨੰਬਰ ਜ਼ਰੂਰ ਬੋਲ ਦਿਓ।
ਫੋਨ ਜੀ, ਫੋਨ ਨੰਬਰ
ਬੋਲੋ ਜੀ ਫੋਨ ਨੰਬਰ।
ਉਨਾਸੀ ਅੱਠ ਸੌ ਬਾਹਠ ਟ੍ਰਿਪਲ ਜ਼ੀਰੋ ਤੇਰਾਂ ਜੀ।
ਠੀਕ ਹੈ ਬਾਈ। ਟ੍ਰਿਪਲ ਜੀ ਤੇਰਾਂ ਉਨਾਸੀ ਅੱਠ ਸੌ ਬਾਹਠ।
ਹਾਂਜੀ, ਟ੍ਰਿਪਲ ਜ਼ੀਰੋ ਤੇਰਾਂ ਜੀ।
ਤੇ ਬਾਕੀ ਬਈ ਸਕਰੀਨ ਤੇ ਪਾ ਦਿਆਂਗੇ, ਭਰਾਵਾਂ ਨਾਲ ਸੰਪਰਕ ਕਰ ਸਕਦੇ ਹੋਗੇ, ਸਕਰੀਨ ਤੇ ਚੱਲੋ। ਆਹ ਦੇਖ ਲਓ ਬਈ, ਬਹੁਤ ਵੱਡਾ ਖਜ਼ਾਨਾ।
ਹਾਂਜੀ ਆਪ
ਤੇ ਹੋਰ ਸੀਟਾਂ ਵਗੈਰਾ ਵੀ ਮਿਲ ਜਾਂਦੀਆਂ?
ਹਾਂਜੀ, ਅਸੀਂ ਤਾਂ ਉਹਨਾਂ ਮਿਲ ਜਾਂਦੇ ਜੀ।
ਆਹ ਸੀਟਾਂ ਵਗੈਰਾ ਵੀ ਮਿਲ ਜਾਂਦੀਆਂ ਜੇ ਕਿਸੇ ਨੇ ਲੈਣੀਆਂ ਹੋਣ।
ਆਹ ਟਰੈਕਟਰ ਸੀਟਾਂ ਪਈਆਂ
ਆਹ ਦੇਖ ਲਓ, ਬਹੁਤ ਸਭ ਕੁਝ ਮਿਲ ਜਾਂਦਾ ਭਰਾ ਟਰੈਕਟਰ ਜਿੰਨਾ ਕੁ ਹੈਗਾ ਵੀ ਇਹਨਾਂ ਕੋਲੇ। ਆਹ ਪਏ ਆ, ਪਲੇਟਾਂ ਵਗੈਰਾ ਪਈਆਂ ਨੇ, ਰਿੰਬ ਵਗੈਰਾ ਸਭ ਕੁਝ ਮਿਲ ਜਾਂਦਾ ਹੈ, ਟੈਂਕੀਆਂ ਵਗੈਰਾ।
ਅਰੇ ਮਰੋ ਮੁੰਡਾ ਬਾਕੀ ਬਾਕੀ ਉਹ ਮਗਰਾਣਾ ਕੰਮ ਰਿਪੇਅਰ ਵੀ ਕਰ ਦਿੰਦੇ ਆ, ਰਿਪੇਅਰ ਪੂਰੀ ਕਰਾ ਦਿੰਦੇ।
ਬਾਈ ਜੇ ਰਿਪੇਅਰ ਵੀ ਕਰ ਦਿੰਦੇ ਆ ਮਗਰੈੜਾਂ ਦੀ, ਜੇ ਕਰਾਉਣੀ ਹੋਵੇ ਕਿਸੇ ਨੇ।
ਹਾਂਜੀ, ਜਿਹੜੀ ਮਰਜ਼ੀ ਰਿਪੇਅਰ ਕਰਾ, ਜਿੰਨੀ ਮਰਜ਼ੀ ਗਲੀ ਹੋਈ ਜਾਂ ਮਰਜ਼ੀ ਆ।
ਹਾਂ, ਜਿੰਨਾ ਮਰਜ਼ੀ ਗਲਿਆ ਹੋਵੇ ਰਿਪੇਅਰ ਵੀ ਹੋ ਜਾਂਦੀ ਹੈ, ਜੇ ਕਿਸੇ ਨੇ ਘੱਟ ਪੈਸੇ ਲਾਉਣੇ ਆ। ਤੇ ਜੇ ਕਿਸੇ ਨੇ ਨਵੇਂ ਲਾਉਣੇ ਤੇ ਭਰਾਵਾਂ ਨਾਲ ਸੰਪਰਕ ਕਰ ਸਕਦੇ ਹੋ। ਧੰਨਵਾਦ ਬਾਈ।